ਪਟਿਆਲਾ ਦੇ ਵਿੱਚ 12 ਸਾਲਾਂ ਦੇ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਕੀਤੀ ਗਈ ਕੁੱਟਮਾਰ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਦੱਸ ਦਈਏ ਕਿ ਪਟਿਆਲਾ ਬੀ ਟੈਂਕੀ ਇਲਾਕੇ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦੀ ਵਿਅਕਤੀ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਬੱਚਾ 12 ਸਾਲਾਂ ਦਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਬੱਚਾ ਰੋਜ਼ ਹੀ ਪਾਰਕ ਦੇ ਵਿੱਚ ਖੇਡਣ ਜਾਂਦਾ ਸੀ, ਉੱਥੇ ਹੀ ਇਸ ਦੀ ਵਿਅਕਤੀ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੂਜੇ ਪਾਸੇ ਪੀੜਤ ਬੱਚੇ ਦੇ ਪਿਤਾ ਨੇ ਦੱਸਿਆ ਕਿ ਉਸ ਦਾ ਬੱਚਾ ਰੋਜ਼ ਹੀ ਪਟਿਆਲਾ ਦੀ ਬੀ ਟੈਂਕੀ ਪਾਰਕ ਦੇ ਵੱਲ ਖੇਡਣ ਜਾਂਦਾ ਹੈ ਤਾਂ ਵਿਅਕਤੀ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ ਬੁਰੀ ਤਰ੍ਹਾਂ ਦੇ ਨਾਲ। ਉੱਥੇ ਹੀ ਇੰਨਾ ਹੀ ਨਹੀਂ ਬਲਕਿ ਇਹ ਵੀ ਦੱਸਿਆ ਗਿਆ ਹੈ ਕਿ ਮਾਸੂਮ ਬੱਚਾ 12 ਸਾਲਾਂ ਦਾ ਹੈ। ਉੱਥੇ ਹੀ ਘਰ ਪਰਿਵਾਰ ਵਾਲਿਆਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਇਸ ਤੋਂ ਇਲਾਵਾ ਮਾਮਲੇ ਦੇ ਵਿੱਚ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਵੀਰ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਬੱਚੇ ਦੀ ਪਿਟਾਈ ਹੋ ਰਹੀ ਹੈ, ਉਹ ਕੀ ਕੀ ਮਾਮਲਾ ਕੀ ਹੈ, ਬੱਚਾ ਕੀ ਦਾ?
ਜੀ, ਮੇਰਾ ਬੇਟਾ ਨਾ ਰੋਜ਼ ਦੀ ਤਰ੍ਹਾਂ ਇੱਧਰ ਬੀ ਟੈਂਕੀ ਦੇ ਨਾਲ ਪਾਰਕ ਹੈ, ਉੱਥੇ ਬੱਚਿਆਂ ਨਾਲ ਖੇਡਣ ਜਾਂਦਾ ਹੈ ਤੇ ਉੱਥੇ ਬੱਚਿਆਂ ਨਾਲ ਖੇਡਦੇ ਖੇਡਦੇ ਸਾਨੂੰ ਨਹੀਂ ਪਤਾ ਕੀ ਗੱਲਬਾਤ ਹੋਈ ਹੈ, ਉੱਥੇ ਇੱਕ ਸ਼ਖਸ ਆਇਆ, ਮੇਰੇ ਬੇਟੇ ਨੂੰ ਗਲੇਮੇ ਤੋਂ ਫੜ ਕੇ ਪਹਿਲਾਂ ਉਹਨੇ ਪਾਰਕ 'ਚ ਕੁੱਟਿਆ, ਉਸ ਤੋਂ ਬਾਅਦ ਉਹ ਮਹੱਲੇ 'ਚ ਲੈ ਕੇ ਆਇਆ ਜਿਹਦੀ ਵੀਡੀਓ ਵਾਇਰਲ ਹੋਈ ਹੈ। ਉੱਥੇ ਲਿਆ ਕੇ ਉਹਨੂੰ ਪਹਿਲਾਂ ਉਹਨੇ ਕੁੱਟਿਆ, ਬੱਚਾ ਸਹਿਮਿਆ ਹੋਇਆ, ਹੱਥ ਵੀ ਅੱਗੇ ਕਰ ਰਿਹਾ ਵੀ ਨਾ ਮਾਰੋ, ਨਾ ਮਾਰੋ। ਉਸ ਤੋਂ ਬਾਅਦ ਉਹਨੇ ਇਸ ਕਦਰ ਕੁੱਟਿਆ, ਜਾਨਵਰਾਂ ਦੀ ਤਰ੍ਹਾਂ ਬੱਚਾ ਕੁੱਟਿਆ ਤੇ ਉਹਨੇ ਕੁੱਟਣ ਤੋਂ ਬਾਅਦ ਬੱਚੇ ਨੂੰ ਇੱਕ ਵਾਰੀ ਛੱਡਿਆ ਤੇ ਧੱਕੇ ਨਾਲ ਮੋਟਰਸਾਈਕਲ ਤੇ ਬਿਠਾ ਰਿਹਾ ਸੀ। ਸਾਡੇ ਬੱਚੇ ਨੇ ਬਿਆਨ ਦਿੱਤਾ ਵੀ ਉਹ ਮੋਟਰਸਾਈਕਲ ਤੇ ਧੱਕੇ ਨਾਲ ਬਿਠਾ ਰਿਹਾ ਸੀ ਵੀ ਮੈਨੂੰ ਭਾਖੜਾ ਲੈ ਕੇ ਜਾ ਰਹੇ, ਭਾਖੜਾ ਸਿੱਟਣ ਲਈ। ਠੀਕ ਹੈ ਜੀ। ਉਹ ਬੱਚੇ ਨੇ ਇੱਕਦਮ ਉਸ ਤੋਂ ਛੁੱਟ ਕੇ ਆਪਣੀ ਜਾਨ ਬਚਾਈ, ਜਿਸ 'ਚ ਸਾਡੇ ਬੱਚੇ ਦੇ ਕੱਪੜੇ ਫਟ ਗਏ ਤੇ ਉਸ ਤੋਂ ਬਾਅਦ ਵੀ, ਛੁੱਟਣ ਤੋਂ ਬਾਅਦ ਵੀ ਉਹ ਵੀਡੀਓ 'ਚ ਦਿਖ ਰਿਹਾ ਬੰਦੇ ਨੇ ਉਸ ਤੋਂ ਬਾਅਦ ਵੀ ਉਸ ਤੇ ਹੱਥ ਚੱਕਿਆ, ਲੱਤਾਂ ਮਾਰੀਆਂ ਤੇ ਥੱਪੜ ਮਾਰੇ।
ਪੁਲਿਸ ਕੰਪਲੇਂਟ ਕਰਤੀ?
ਪੁਲਿਸ ਕੰਪਲੇਂਟ ਕਰਤੀ ਜੀ, ਪਰ ਹਾਲੇ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ।
ਕਿੱਥੇ ਕੰਪਲੇਂਟ ਕਰੀ ਹੈ, ਥਾਣਾ?
ਅਸੀਂ ਥਾਣਾ ਕਤਵਾਲੀ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ ਸ਼ਾਮ ਨੂੰ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਸ਼ਾਮੀ 5 ਵਜੇ ਦੀ ਘਟਨਾ ਹੈ ਜੀ, 5 5:30 ਵਜੇ ਦੀ। ਉਹਨਾਂ ਨੇ ਵੀਰ ਜੀ, ਉਹ ਜਿਹੜਾ ਬੰਦਾ ਹੈ ਉਹਦੇ ਬਾਰੇ ਅਸੀਂ ਉਹਦੇ ਘਰੇ ਗਏ ਸੀ, ਉਹਨੂੰ ਪੁੱਛਿਆ ਸੀ, ਉਹਦੇ ਘਰਦਿਆਂ ਨੇ, ਉਹਦਾ ਬੰਦੇ ਦਾ ਰਿਕਾਰਡ ਗੰਦਾ ਹੈ। ਕਤਵਾਲੀ 'ਚ ਵੀ ਪੁੱਛਿਆ ਸੀ, ਉਹ ਤਿੰਨ ਚਾਰ ਵਾਰੀ ਸ਼ਰਾਬ ਵੇਚਦਾ ਨਜਾਇਜ਼, ਉਹ ਸ਼ਰਾਬ ਵੇਚਣ ਦੇ ਪਰਚੇ ਵੀ ਉਸ ਤੇ ਹੈ ਬੰਦੇ ਤੇ। ਤੇ ਉਹਦੇ ਮਹੱਲੇ 'ਚੋਂ ਵੀ ਅਸੀਂ ਪਤਾ ਕੀਤਾ ਸੀ, ਉਹਦੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਗਵਾਹੀ ਦਿੱਤੀ, ਉਹਨੇ ਕਿੰਨੀ ਵਾਰੀ ਬੱਚਿਆਂ ਦੇ ਉੱਤੇ ਅਟੈਂਪਟ ਟੂ ਮਰਡਰ ਦੀ ਵੀ ਕੋਸ਼ਿਸ਼ ਕੀਤੀ ਹੈ। ਉੱਥੇ ਮਹੱਲੇ 'ਚ ਵੀ ਬੱਚਿਆਂ ਤੇ ਹੱਥ ਚੱਕਿਆ ਉਹਨੇ, ਮਹੱਲਾ ਪੂਰਾ ਗਵਾਹੀ ਦੇਣ ਨੂੰ ਤਿਆਰ ਹੈ।
ਪੁਲਿਸ ਨੇ ਗ੍ਰਿਫਤਾਰ ਕੀਤਾ ਕਿ ਨਹੀਂ ਹੁਣ?
ਪੁਲਿਸ ਨੇ ਹਲੇ ਗ੍ਰਿਫਤਾਰ ਨਹੀਂ ਕੀਤਾ ਜੀ, ਉਹਨਾਂ ਦੇ ਘਰੇ ਪੁਲਿਸ ਵਾਲੇ ਗਏ ਸੀਗੇ। ਦੇਖੋ ਜੀ, ਮੇਰਾ ਬੱਚਾ ਹਲੇ ਵੀ ਸਹਿਮਿਆ ਹੋਇਆ ਹੈ, ਇਹਦੇ ਕੱਪੜੇ ਤੱਕ ਫਾੜਤੇ, ਬੱਚੇ ਨਾਲ ਇੰਨੀ ਦਰਿੰਦਗੀ ਨਾਲ ਉਹਨੇ ਹੱਥੋਂ ਪਾਈ ਕੀਤੀ ਹੈ, ਬੱਚਾ ਹਲੇ ਵੀ ਸਦਮੇ ਤੋਂ ਬਾਹਰ ਨਹੀਂ ਆ ਰਿਹਾ। ਆਹ ਦੇਖੋ ਜੀ, ਬੱਚੇ ਦੇ ਆਹ ਕੱਪੜੇ ਫਾੜਤੇ, ਆਹ ਫਾੜਤੇ, ਬੱਚੇ ਤੇ ਲੱਤਾਂ ਘਸੁੰਨਾਂ ਨਾਲ ਹਮਲਾ ਕੀਤਾ ਹੈ। 12 ਸਾਲ ਦਾ ਬੱਚਾ ਜੀ ਇਹ। ਦਾ ਕੀ ਕਸੂਰ ਹੈ?
ਪਟਿਆਲਾ ਦੇ ਵਿੱਚ 12 ਸਾਲਾਂ ਦੇ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਕੀਤੀ ਗਈ ਕੁੱਟਮਾਰ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਦੱਸ ਦਈਏ ਕਿ ਪਟਿਆਲਾ ਬੀ ਟੈਂਕੀ ਇਲਾਕੇ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦੀ ਵਿਅਕਤੀ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਬੱਚਾ 12 ਸਾਲਾਂ ਦਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਬੱਚਾ ਰੋਜ਼ ਹੀ ਪਾਰਕ ਦੇ ਵਿੱਚ ਖੇਡਣ ਜਾਂਦਾ ਸੀ, ਉੱਥੇ ਹੀ ਇਸ ਦੀ ਵਿਅਕਤੀ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੂਜੇ ਪਾਸੇ ਪੀੜਤ ਬੱਚੇ ਦੇ ਪਿਤਾ ਨੇ ਦੱਸਿਆ ਕਿ ਉਸ ਦਾ ਬੱਚਾ ਰੋਜ਼ ਹੀ ਪਟਿਆਲਾ ਦੀ ਬੀ ਟੈਂਕੀ ਪਾਰਕ ਦੇ ਵੱਲ ਖੇਡਣ ਜਾਂਦਾ ਹੈ ਤਾਂ ਵਿਅਕਤੀ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ ਬੁਰੀ ਤਰ੍ਹਾਂ ਦੇ ਨਾਲ। ਉੱਥੇ ਹੀ ਇੰਨਾ ਹੀ ਨਹੀਂ ਬਲਕਿ ਇਹ ਵੀ ਦੱਸਿਆ ਗਿਆ ਹੈ ਕਿ ਮਾਸੂਮ ਬੱਚਾ 12 ਸਾਲਾਂ ਦਾ ਹੈ। ਉੱਥੇ ਹੀ ਘਰ ਪਰਿਵਾਰ ਵਾਲਿਆਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਇਸ ਤੋਂ ਇਲਾਵਾ ਮਾਮਲੇ ਦੇ ਵਿੱਚ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।